ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm blog ਦੇ ਵਿੱਚ। ਦੋਸਤੋ, ਬਲੌਗ ਦੀ ਸ਼ੁਰੂਆਤ ਪਹਿਲਾਂ ਆਹ ਘੋੜੀ ਤੋਂ ਹੀ ਕਰਦੇ ਆਂ। ਆਹ ਘੋੜੀ ਉਹ ਭਰਾਵਾਂ ਲਈ ਆ, ਮਾਰਵਾੜੀ, ਪਿਓਰ ਮਾਰਵਾੜੀ ਆ, ਦੋ ਪੈਰ ਚਿੱਟੇ, ਮੱਥੇ ਫੁੱਲ, ਗਰਦਨ ਦਾ ਮਣੀਆਂ ਮੁਣੀਆਂ, ਕੰਨ ਕੰਡੀਸ਼ਨ ਸਾਰੀ ਪੂਰੀ ਸੁਨੱਖੀ, ਨਵੀਂ ਆਈ ਆਪਣੇ ਫਾਰਮ ਤੇ। ਤੇ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸ ਦਿੰਦੇ ਵੀ ਆਹ ਲੱਖੋਂ ਥੱਲੇ ਹਜ਼ਾਰਾਂ ਵਾਲੀ ਆ। ਸੋ ਜਿਹਨੇ ਨਵਾਂ ਸ਼ੌਂਕ ਪਾਲਣਾ, ਪਹਿਲੀ ਵਾਰ ਰੱਖਣੀ ਆ, ਤੇ ਉਹ ਆਹ ਘੋੜੀ ਜ਼ਰੂਰ ਦੇਖੋ। ਕੰਨ ਕੰਡੀਸ਼ਨ ਦੇਖੋ ਤੇ ਮੱਥੇ ਫੁੱਲ ਪੂਰਾ ਪਰਫੈਕਟ, ਗਰਦਨ ਗੁਰਦਨ ਐਨ ਪੂਰਾ ਚਿੱਬ ਕੱਢਵੀਂ ਆ, ਦੋ ਪੈਰ ਚਿੱਟੇ, ਸੱਠ ਇੰਚ ਹਾਈਟ ਆ। ਤੇ ਆ ਸੁੰਬਾਂ ਦੀ ਦੇਖੋ ਮਜ਼ਬੂਤੀ, ਸੁੰਬ ਸੁੰਬ ਬਹੁਤ ਡਬਲ ਲੱਗਿਆ ਹੋਇਆ। ਤੇ ਮੰਨ ਲਓ ਹਜ਼ਾਰਾਂ 'ਚ ਹੀ ਘੋੜੀ, ਲੱਖੋਂ ਥੱਲੇ, ਲੱਖੋਂ ਆਈ ਨਹੀਂ ਵੀ ਪੰਜ ਹਜ਼ਾਰ ਥੱਲੇ, ਦੋ ਹਜ਼ਾਰ ਥੱਲੇ, ਜਾਂ ਲੱਖੋਂ ਕਾਫੀ ਥੱਲੇ ਆ। ਸੋ ਜਿਹਨੇ ਸ਼ੁਰੂਆਤ ਕਰਨੀ ਹੈ, ਚੰਗੀ ਘੋੜੀ ਲੈਣੀ ਆ, ਤਾਂ ਆਪਣੇ ਫਾਰਮ ਤੇ ਅੱਜ ਹੀ ਆਈ ਸੀ, ਨਵਾ ਨੂਹ ਕੇ ਹਟੇ ਆ ਤੇ ਥੋੜੀ ਧੁੱਪ ਲੱਗੀ ਸੀ, ਸੋਚਿਆ ਵੀ ਚਲੋ ਨਵਾ ਦਈਏ। ਤੇ ਜੇ ਕੋਈ ਹੋਇਆ ਭਰਾ ਕੋਈ ਚਾਹਵਾਨ ਚੰਗੇ ਪੈਸੇ ਲਾਉਣ ਦਾ, ਵੀ ਥੋੜੇ ਪੈਸੇ ਚੰਗਾ ਜਾਨਵਰ ਖਰੀਦਣ ਦਾ, ਤਾਂ ਆਹ ਘੋੜੀ ਜ਼ਰੂਰ ਦੇਖਿਓ। ਤੇ ਬਾਕੀ ਆਪਾਂ ਬਲੌਗ ਦਿਖਾਉਂਦੇ ਆ ਤੁਹਾਨੂੰ, ਸਾਰੀ ਡਿਟੇਲ ਦਵਾਂਗੇ ਤੇ ਨਾਲ ਦੀ ਨਾਲ ਜਾਨਵਰ ਦਿਖਾਉਂਦੇ ਆ। ਤੇ ਦੇਖੋ ਦੋਸਤੋ, ਚਾਲ ਚੂਲ ਵੀ ਦੇਖ ਸਕਦੇ ਆ। ਬਸ ਇੱਕ ਲਿੱਸੀ ਲਿੱਸੀ ਕਰਕੇ ਆਪਾਂ ਨੂੰ ਭਾਣਾ ਮਿਲੀ ਜਾਂਦੀ ਆ, ਹੋਰ ਕਿਸੇ ਤਰ੍ਹਾਂ ਦਾ ਫਾਲਟ ਨਹੀਂ, ਖਾਲੀ ਅੰਦਰ ਦੀ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਸਕਦੇ ਆ ਤੁਸੀਂ, ਅੰਦਰ ਦੀ ਸਹੀ ਆ ਦੋਸਤੋ। ਲੈਂਥ ਲੁੰਥ ਚੰਗੀ ਆ, ਨਖਰਾ ਕਰੰਟ ਪੂਰਾ ਬਬਰੀ ਚ। ਤੇ ਬਾਬਾ ਸੇਵਾ ਬਖਸ਼ੇ ਨਾ ਤੁਹਾਨੂੰ। ਤੇ ਆ ਨੰਬਰ ਵੀ ਨਾਲ ਹੀ ਚੱਲ ਪਏ ਲਓ, ਜਿੱਥੇ ਆਪਾਂ ਵੀਡੀਓ ਬਣਾਉਂਦੇ। ਗਰਦਨ ਗੁਰਦਨ ਕਰੋ ਚੈੱਕ, ਦੇਖ ਸਕਦੇ ਹੋ ਤੁਸੀਂ ਗਰਦਨ ਗੁਰਦਨ ਕਿੰਨੀ ਜ਼ਿਆਦਾ ਲੰਮੀ ਆ। ਬਾਕੀ ਇੱਕ ਸੰਭਾਲ ਹੀ ਨਹੀਂ, ਬੱਚਿਆਂ ਵਾਲੀ ਤਾਂ ਤੈਂ ਹੀ ਤੋੜੀ ਚੱਲੂ। ਰੰਗ ਰੁੰਗ ਪੂਰਾ ਸੂਫ ਵਰਗਾ ਕਾਲਾ, ਦੋ ਪੈਰ ਚਿੱਟੇ, ਮੱਥੇ ਫੁੱਲ ਦੇਖੋ। ਬਹੁਤ ਜ਼ਿਆਦਾ ਚੰਗੀ ਮੰਨ ਲਓ ਆਪਾਂ ਕਹਿ ਸਕਦੇ ਆ ਘੋੜੀ ਆ। ਚਾਰ ਕੁ ਸਾਲ ਦੋਸਤੋ ਉਮਰ ਆ, ਲੈਂਥ ਲੁੰਥ ਨਹੀਂ, ਬੱਚਾ ਬੁੱਚਾ ਪੂਰਾ ਡਬਲ ਦਊ। ਸੋ ਆਜੋ ਹੋਰ ਜਾਨਵਰਾਂ ਤੇ ਵੀ ਦਰਸ਼ਨ ਪਵਾ ਦੀ। ਤੇ ਆਹ ਕਰ ਲਿਓ ਨੰਬਰ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਇਸ ਤੋਂ ਬਾਅਦ ਤੇ ਲਓ ਵੀ ਦੋਸਤੋ, ਇਸ ਤੋਂ ਬਾਅਦ ਆਪਾਂ ਫਾਰਮ ਦਾ ਜਿਹੜਾ ਬਲੌਗ ਟਾਈਪ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਤੁਹਾਨੂੰ ਨਾਲ ਦੀ ਨਾਲ ਥੋੜੀ ਥੋੜੀ ਜਾਣਕਾਰੀ ਦਵਾਂਗੇ। ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਜੈਰਾਜ ਤੋਂ। ਇਹ ਆ ਦੋਸਤੋ ਆਪਣਾ ਜੈਰਾਜ। ਜਿਹੜੇ ਨਵੇਂ ਭਰਾ ਜੁੜੇ ਆ ਉਹਨਾਂ ਨੂੰ ਦੱਸ ਦਈਏ, ਪੁਰਾਣੇ ਤਾਂ ਆਪਣੇ ਸਾਰੇ ਭਰਾ ਜਾਣਦੇ ਆ ਜੈਰਾਜ ਨੂੰ। ਤੇ ਦੇਵਰਾਜ ਰਣੀਏ ਦਾ ਦੋਸਤੋ ਬੱਚਾ ਡੀਐਨਏ ਪਾਸ ਆ, ਕੁਆਲੀਫਾਈ ਆ, ਤੇ ਬੱਚੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੇ ਪੈਦਾ ਕਰ ਰਿਹਾ। ਰਿਜ਼ਲਟ ਆਉਣ ਲੱਗ ਗਿਆ ਲਗਾਤਾਰ, ਹੁਣ ਡੇਲੀ ਵਾਂਗੂ ਬੱਚੇ ਆ ਰਹੇ ਤੇ ਘੋੜੀਆਂ ਵੀ ਬਾਬੇ ਦੀ ਕਿਰਪਾ ਨਾਲ ਵਧੀਆ ਮੀਟ ਹੋਈ ਜਾਂਦੀ ਹੈ। ਲੰਮੀ ਉਮਰ ਬਖਸ਼ੇ ਬਾਬਾ। ਤੇ ਉਸ ਤੋਂ ਬਾਅਦ ਆ ਬੱਚੀ ਕਰੋ ਚੈੱਕ।
ਢਾਈ ਸਾਲ ਉਮਰ ਆ ਦੋਸਤੋ, ਇਕਾਹਠ ਇੰਚ ਹਾਈਟ ਹੈ ਇਹਦੀ, ਦੋ ਦੰਦ ਹੋਣ ਲੱਗੀ ਆ, ਨੀਲੀ ਆ, ਨਾਗ ਦੀ ਪੋਤੀ ਆ ਦੋਸਤੋ। ਤੇ ਉਸ ਤੋਂ ਬਾਅਦ ਇਹ ਬੱਚਾ ਖੜਾ ਜੀ ਦਿਲਰਾਜ ਘੋੜਾ, ਜਿਹੜਾ ਚੈਂਪੀਅਨ ਭੋਗੀ ਵਾਲ ਤੋਂ ਪਹਿਲੇ ਨੰਬਰ ਤੇ ਆਇਆ, ਜੱਸੜ ਜੀ ਵਾਲਾ ਬੱਚਾ, ਉਹਦਾ ਇਹ ਬੱਚਾ। ਸਲਿੱਪ ਵੀ ਮਿਲ ਜੂ ਇਹਦੀ। ਦੋ ਪੈਰ ਚਿੱਟੇ, ਮੱਥੇ ਬਲੇਜ ਆ, ਬਹੁਤ ਸੋਹਣਾ ਬਲੇਜ ਆ। ਮੂਹਰਾ ਫਰੰਟ ਦਿਖਾ ਦਈਏ ਤੁਹਾਨੂੰ, ਕੰਨ ਕੁੰਨ ਪੂਰਾ ਕੁੰਡੀ ਵਾਲਾ ਲੱਗਿਆ ਹੋਇਆ ਇਹਦੇ, ਦੇਖੋ ਬਲੇਜ ਪੂਰਾ ਪਰਫੈਕਟ ਆ। ਤੇ ਇਹ ਖੜਾ ਆਪਣਾ ਗੁਰਦਿੱਤਾ ਜੀ, ਪੈਂਹਠ ਪਲੱਸ ਹਾਈਟ ਹੋ ਗਈ ਇਹਦੀ ਤੇ ਹਜੇ ਦੋ ਸਾਲ ਦਾ ਹੋਇਆ, ਤਕਰੀਬਨ ਚੌਵੀ ਪੱਚੀ ਮਹੀਨਿਆਂ ਦਾ ਹੋਇਆ। ਤੇ ਆਹ ਨੁਕਰੀ ਵਛੇਰੀ ਨਾਟ ਫੋਰ ਸੇਲ ਆ ਮਿੱਤਰੋ, ਜਿਹੜੀ ਪਹਿਲੇ ਨੰਬਰ ਤੇ ਖੜੀ। ਆਪਾਂ ਇੱਧਰੋਂ ਸ਼ੁਰੂ ਹੋ ਜਾਂਦੇ ਆ। ਇਹ ਵਛੇਰਾ ਜੀ ਚਾਰ ਸਾਲ ਦਾ, ਨਵਰਤਨ ਘੋੜੇ, ਦੋ ਪੈਰ ਚਿੱਟੇ, ਮੱਥੇ ਪਤਲਾ ਬਲੇਜ ਆ, ਬਾਲ ਬਾਲ ਆਉਂਦਾ ਐ ਵਿੱਚ ਲੈਣ ਬੰਦੇ, ਕੰਨ ਕੁੰਨ ਕੁੰਡੀ ਵਾਲਾ, ਸਵਾਰੀ ਵਾਲਾ ਆਪਾਂ ਕਹਿ ਸਕਦੇ ਆ ਇਹਨੂੰ। ਤੇ ਇਹ ਅਬਲਕ ਘੋੜੀ ਸਵਾਰੀ ਵਾਲੀ ਆ, ਇਹ ਵੀ ਖਾਲੀ ਆ ਮੌਕੇ ਤੇ, ਅੰਦਰ ਦੀ ਸਾਫ਼ ਆ। ਤੇ ਆਹ ਇੱਕ ਵਛੇਰਾ ਆ, ਇਹਦੀਆਂ ਫੋਟੋ ਸ਼ੂਟ ਲਿਆਵਾਂ ਤੁਹਾਡੇ ਲਈ। ਦਸ ਕੁ ਮਹੀਨਿਆਂ ਦਾ ਹੋਇਆ, ਚੰਦਨ ਘੋੜੇ ਦਾ। ਨਵਾਉਣ ਲੱਗਿਆ ਮੁੰਡੇ ਹੁਣ, ਨਵਾ ਦਿਓ ਇਹਨੂੰ ਤੇ ਇਹਦੀ ਫੋਟੋ ਕਰਦੇ ਆ ਅੱਜ, ਲਿਆਵਾਂਗੇ ਜਲਦੀ ਤੁਹਾਡੇ ਸਾਹਮਣੇ ਚੰਦਨ ਘੋੜੇ ਦਾ। ਤੇ ਆਪਾਂ ਡੱਬੀ ਘੋੜੀ ਦੀ ਗੱਲ ਕਰਦੇ, ਚਾਲ ਚੂਲ ਬਹੁਤ ਚੰਗੀ ਤੁਰਦੀ ਦੋਸਤੋ, ਕੰਨ ਕੰਡੀਸ਼ਨ ਦੇ ਸਕਦੇ ਹੋ ਤੁਸੀਂ, ਮੱਥੇ ਫੁੱਲ ਆ ਤੇ ਜਿਹੜਾ ਫਰੇਮ ਆ ਮਾਰਕ ਆਪਾਂ ਡੱਬਾਂ ਦਾ ਕਹਿ ਸਕਦੇ ਹਾਂ ਬਹੁਤ ਪਰਫੈਕਟ ਆ। ਤੇ ਉਸ ਤੋਂ ਬਾਅਦ ਇਹ ਮੱਥੇ ਫੁੱਲ ਦੀ ਵਛੇਰੀ ਆ ਗਈ ਤਿੰਨ ਸਾਲ ਦੀ, ਕਮੈਤ ਰੰਗ ਆ, ਸੱਠ ਪਲੱਸ ਇਹਦੀ ਹਾਈਟ ਆ ਤੇ ਲੈਂਥ ਲੁੰਥ ਦੀ ਚੰਗੀ ਆ, ਸਿਰਫ ਮੱਥੇ ਫੁੱਲ ਆ ਮਾਰਕੇ ਵਾਲੇ ਪਾਸਿਓਂ। ਤੇ ਇਹ ਮੇਟ ਹੋਈ ਹੋਈ ਆ ਦੋਸਤੋ, ਤਿੰਨ ਸਾਲ ਉਮਰ ਆ। ਤੇ ਇਹ ਚੰਬੀ ਬੱਚੀ ਦੋਸਤੋ ਨੂਰੇ ਉਹਦੀ ਆਪਣੀ ਪਾਰਸ ਦੀ ਆ, ਫੂਲੇ ਵਾਲੇ ਦੀ, ਰੌਲੀ ਵਾਲੇ ਅਰਜਨ ਵਾਲੇ ਖਾਨਦਾਨ ਚੋਂ ਆ ਸੀ, ਅਰਜਨ ਦੀ ਪੋਤੀ ਆ। ਇਹ ਪੰਦਰਾਂ ਕੁ ਮਹੀਨਿਆਂ ਦੀ ਹੋਈ ਆ, ਨਕਾਂਦੀ ਹੈ। ਤੇ ਉਸ ਤੋਂ ਬਾਅਦ ਇਹ ਬੱਚੀ ਆ ਗਈ ਢਾਈ ਸਾਲ ਦੀ, ਆਪਾਂ ਜੈਰਾਜ ਤੋਂ ਮੇਟ ਕਰਵਾਤੀ, ਮਹੀਨਾ ਤਕਰੀਬਨ ਮਹੀਨਾ ਹੋ ਗਿਆ, ਦੋ ਦੋ ਪਤਾ ਨਹੀਂ ਤਿੰਨ ਮਾਰਚ ਨੂੰ ਮੇਟ ਹੋਈ ਆ ਤੇ ਚੈੱਕ ਹੁੰਦੀ ਆ। ਉਨਾਹਠ ਇੰਚ ਹਾਈਟ ਆ ਇਹਦੀ, ਮੱਥੇ ਬਲੇਜ ਆ, ਤਿੰਨ ਪੈਰ ਚਿੱਟੇ ਤੇ ਇਹ ਵੀ ਦੋ ਦੰਦ ਵਛੇਰੀ ਆ। ਇਹਦੇ ਮਗਰਲੇ ਦੋ ਪੈਰ ਚਿੱਟੇ, ਤੀਜਾ ਜਮਾ ਮੂਹਰਲਾ ਥੋੜਾ ਜਿਹਾ ਤੇ ਬਲੇਜ ਆ, ਸੱਠ ਇੰਚ ਇਸ ਦੀ ਹਾਈਟ, ਇਹ ਖਾਲੀ ਹੈ ਜੀ। ਸੋ ਉਸ ਤੋਂ ਬਾਅਦ ਆ ਕੇ ਦੋਸਤੋ ਇਹ ਵਛੇਰੀ ਹੈ ਜੀ ਰਾਜਰੂਪ ਦੀ, ਇਹ ਸੇਲ ਹੋਈ ਹੋਈ ਆ। ਤੇ ਆ ਨੀਲਾ ਮੱਝੂ ਕੇ ਖਾਨਦਾਨ ਦਾ ਵਛੇਰਾ ਤੇ ਇਹ ਲਾਲ ਚੰਬੀ ਘੋੜੀ ਆ। ਨੀਲਾ ਵਛੇਰਾ ਸਿਰਫ ਮੱਥੇ ਫੁੱਲ ਆ, ਬਾਕੀ ਨੀਲਾ ਹੋਣ ਲੱਗ ਗਿਆ। ਐਡਮ ਦਾ ਪੋਤਾ, ਕੁਮੈਤ ਰੰਗ ਦਾ ਇਹਦਾ ਬਾਪ ਆ ਜੀ, ਇੱਕ ਰੰਗਾ ਕੁਮੈਤ, ਮਾਂ ਇਹਦੀ ਨੀਲੀ ਆ ਤੇ ਇਹਦੇ ਮੱਥੇ ਥੋੜਾ ਜਿਹਾ ਫੁੱਲ ਆ। ਤੇ ਆਹ ਲਾਲ ਚੰਬੀ ਘੋੜੀ ਆ। ਹੁਣ ਮੀਂਹ ਮੂੰਹ ਜਿਹਾ ਪੈਂਦਾ ਰਿਹਾ ਤੇ ਅੰਦਰ ਜਿਹੜੇ ਜਾਨਵਰ ਫਰਸ਼ ਤੇ ਸੀ ਉਹ ਲਿਬੜੇ ਹੋਏ, ਮਾਫੀ ਚਾਹੁੰਦੇ ਆ, ਥੋੜਾ ਜਿਹਾ ਜਾਨਵਰਾਂ ਦੀ ਸਫਾਈ ਨਹੀਂ ਹੋਈ। ਤੇ ਸੱਠ ਇੰਚ ਹਾਈਟ ਆ ਘੋੜੀ ਦੀ, ਲਾਲ ਚੰਬੀ ਆ। ਸੋ ਰੇਟ ਇਹਦਾ ਵੀ ਲੱਖ ਦੇ ਆਸ-ਪਾਸ ਹੀ, ਕੋਈ ਹੋਵੇ ਚਾਹਵਾਨ ਸੱਜਣ ਤਾਂ ਇਹ ਵੀ ਦੇਖ ਸਕਦਾ। ਤੇ ਇਹ ਹੈਗਾ ਜੀ ਤੂਫਾਨ ਲੈਣ, ਦੂਜਾ ਨਾਮ ਬੱਚੇ ਦਾ ਤੂਫਾਨ, ਕੁੰਡੀ ਵਾਲਾ ਕੰਨ ਆ, ਹਜੇ ਚੌਕੜਾ ਵਛੇਰਾ, ਹਾਈਟ ਹੁਈਟ ਬਹੁਤ ਜ਼ਿਆਦਾ ਕੱਢੂ, ਦੋ ਪੈਰ ਚਿੱਟੇ ਆ।
ਤੇ ਇਹ ਪ੍ਰਭਾਤ ਦੀ ਪੋਤੀ ਆ ਜੀ ਬੱਚੀ। ਤੇ ਇਹ ਹਰਸ਼ਵਰਧਨ ਦਾ ਪੋਤਾ ਚੇਤਕ ਘੋੜੇ ਦਾ ਜੀ, ਪੀਟੀ ਵਾਲ ਘੋੜਾ ਹੁੰਦਾ ਸੀ ਉਹਦਾ ਬੱਚਾ। ਤਕਰੀਬਨ ਹੁਣ ਵੀ ਸ਼ਾਇਦ ਹੋਊ, ਬਾਈ ਹੁਣਾਂ ਦਾ ਪਹਿਲਾਂ ਸੇਲ ਤੇ ਲਾਇਆ ਹੋਇਆ ਸੀ, ਨਾ ਹੋਇਆ ਹੋਇਆ ਤਾਂ। ਤੇ ਆ ਨੁਕਰੀ ਘੋੜੀ ਤਰੇਹਠ ਇੰਚ ਦੀ ਹੀਟ ਕੱਢੀ ਖੜੀ ਹੈ ਦੋਸਤੋ, ਕੋਈ ਹੋਵੇ ਚਾਹਵਾਨ ਤਾਂ ਇਹ ਵੀ ਖਰੀਦ ਸਕਦਾ। ਤੇ ਇਹ ਬਸ਼ੇਰਾ ਸੂਹ ਪ੍ਰਭਾਤ ਦਾ ਪੋਤਾ, ਜੋਧੇ ਘੋੜੇ ਦਾ ਬੱਚਾ। ਕੰਨ ਕੁੰਨ ਇਹਦਾ ਵੀ ਬਹੁਤ ਚੰਗਾ ਲੱਗਿਆ ਹੋਇਆ। ਤੇ ਇਹ ਕੇਸਰੀ ਘੋੜੇ ਦੀ ਬੱਚੀ ਆ ਤੇ ਅਤੀ ਸੁੰਦਰ ਦੀ ਪੋਤੀ ਆ। ਇਹ ਪੰਜ ਕਲਿਆਣ ਬੱਚੀ ਆ, ਕੱਦ ਕੁੱਦ ਬਹੁਤ ਚੰਗਾ ਕੱਢਦੀ। ਤੇ ਇਹ ਸੰਜਾਬ ਘੋੜੀ ਨੂੰ ਮਹੀਨਾ ਹੋ ਗਿਆ ਜੈ ਰਾਜ ਤੋਂ ਮਿਲੀ ਨੂੰ। ਇਹ ਵੀ ਤਿੰਨ ਸਾਢੇ ਤਿੰਨ ਸਾਲ ਦੀ ਆ। ਤੇ ਇਹ ਨੌਕਰੀ ਜਿਵੇਂ ਆਪਾਂ ਤੁਹਾਨੂੰ ਦੱਸਿਆ ਨਾਟ ਫੋਰ ਸੇਲ ਆ। ਤੇ ਦੋਸਤੋ, ਬਾਬਾ Jita Stud Farm ਆਪਣਾ ਐਡਰੈਸ ਜਾਣਦੇ ਆ ਤੁਸੀਂ ਸਾਰੇ, ਤੇ ਨੰਬਰ ਤੁਹਾਨੂੰ ਫੇਰ ਮੈਂ ਦਿਖਾ ਦਿੰਦਾ, ਨੰਬਰ ਕਰ ਲਿਓ ਨੋਟ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਮਿਲਦੇ ਆ ਜਲਦ ਇੱਕ ਨਵੇਂ ਬਲੌਗ ਨਾਲ, ਜੁੜੇ ਰਹੋ ਇਦਾਂ ਹੀ, ਆਪਣੇ ਚੈਨਲ ਨੂੰ ਪਿਆਰ ਦੇਈ ਚੱਲਿਓ ਤੇ ਮਿਲਦੇ ਆ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।